ਸਤਿਕਾਰਯੋਗ ਲੰਬੇ ਸਮੇਂ ਤੋਂ ਸੰਘਰਸ਼ਾਂ ਦੇ ਰਾਹ ਪਏ ਅਣਖੀ ਲੋਕੋ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੱਖ-ਵੱਖ ਬੁਲਾਰਿਆਂ ਨੇ ਬਹੁਤ ਡਿਟੇਲ ਨਾਲ ਗੱਲਾਂ ਕੀਤੀਆਂ। ਅੱਜ ਪੂਰੇ ਭਾਰਤ ਦੇ ਵਿੱਚ ਐਸਕੇਐਮ ਦੇ ਸੱਦੇ ਦੇ ਉੱਤੇ ਮੁੱਖ ਮੰਤਰੀਆਂ ਦੀਆਂ ਰਿਹਾਇਸ਼ਾਂ ਦੇ ਮੂਹਰੇ ਮੋਰਚੇ ਲੱਗੇ ਹੋਏ। ਪੰਜਾਬ ਦੀਆਂ ਜਿੰਨੀਆਂ ਜਥੇਬੰਦੀਆਂ ਐਸਕੇਐਮ ਦੇ ਨਾਲ ਜੁੜੀਆਂ, ਉਹ ਤਿਆਰੀ 'ਚ ਜੁਟੀਆਂ ਹੋਈਆਂ ਸੀ ਲੰਬੇ ਸਮੇਂ ਤੋਂ। ਅੱਜ ਆਪਾਂ ਪੰਜਾਬ ਦੇ ਵਿੱਚ ਭਰਾਵਾ ਚੰਡੀਗੜ੍ਹ ਕੂਚ ਕਰਨ ਦਾ ਆਪਣਾ ਫੈਸਲਾ ਸੀ, ਪਰ ਇੱਥੋਂ ਦੀ ਪੰਜਾਬ ਦੀ ਸਰਕਾਰ ਨੇ ਭੁਲੇਖਾ ਪਾ ਲਿਆ ਵੀ ਮੈਂ ਵੱਡੇ ਨਾਕੇ ਲਾ ਕੇ ਟਿੱਪਰ ਭਰ ਕੇ ਮਿੱਟੀਆਂ ਦੇ ਰੋਕ ਲੂੰ। ਜਦੋਂ ਲੋਕ ਤਾਕਤ ਖੜਾ ਹੁੰਦਾ, ਜਦੋਂ ਲੋਕ ਤਾਕਤ ਦਾ ਇਰਾਦਾ ਹੋ ਜਾਏ, ਉਦੋਂ ਫਿਰ ਆਹ ਟਿੱਪਰ ਟੁੱਪਰ ਪਰੇ ਹੁੰਦੇ ਆ। ਸੋ ਭਰਾਵਾ, ਅੱਜ ਇੱਕ ਮੋਰਚਾ ਲੱਗਣਾ ਸੀ ਚੰਡੀਗੜ੍ਹ ਦੇ ਵਿੱਚ, ਪਰ ਅੱਜ ਕਈ ਮੋਰਚੇ ਲੱਗ ਗਏ ਪੰਜਾਬ ਦੇ ਵਿੱਚ। ਤੁਸੀਂ ਪਿਛਲੀਆਂ ਸਰਕਾਰਾਂ ਦੀ ਵੀ ਗੱਲ ਕੀਤੀ ਹੈ, ਬਹੁਤ ਸਾਰੇ ਬੁਲਾਰੇ ਬੋਲ ਕੇ ਗਿਆ। ਹਰੀ ਕ੍ਰਾਂਤੀ ਦੇ ਨਾਂ ਦੇ ਉੱਤੇ ਜ਼ਮੀਨਾਂ ਖੋਹਣ ਵਾਲਾ ਕਾਨੂੰਨ, ਜਿਨਸਾਂ ਨੂੰ ਰੋਲਣ ਵਾਲਾ ਕਾਨੂੰਨ, ਬਹੁਤ ਹੋਰ ਕੁਛ ਇੱਥੇ ਸਮੇਂ ਸਮੇਂ ਦੀਆਂ ਸਰਕਾਰਾਂ ਆਈਆਂ, ਇਹ ਚਾਹੇ ਸੈਂਟਰ ਦੀਆਂ ਹੋਣ ਚਾਹੇ ਪੰਜਾਬ ਦੀਆਂ ਹੋਣ, ਉਹਦੀਆਂ ਜ਼ਿੰਮੇਵਾਰ ਜਿੰਨੀਆਂ ਸਿਆਸੀ ਪਾਰਟੀਆਂ ਪੰਜਾਬ ਦੇ ਵਿੱਚ, ਜਿੰਨੀਆਂ ਸਿਆਸੀ ਪਾਰਟੀਆਂ ਭਾਰਤ ਦੇ ਵਿੱਚ, ਭਰਾਵਾ ਲਿਖ ਲਓ ਕਾਪੀਆਂ ਦੇ ਉੱਤੇ, ਉਹ ਜ਼ਿੰਮੇਵਾਰ ਹੈ ਸਾਰੀਆਂ ਦੀਆਂ ਸਾਰੀਆਂ। ਚਾਹੇ ਕੋਈ ਆਪਦੇ ਆਪ ਨੂੰ ਪੰਥਕ ਪਾਰਟੀ ਕਹਾ ਕੇ ਚੋਣ ਲੜਦੀ ਹੋਵੇ, ਚਾਹੇ ਕੋਈ ਹੋਰ ਚੋਣ ਨਿਸ਼ਾਨਾਂ ਤੇ ਚੋਣ ਲੜਦੀ ਹੋਵੇ, ਮਿੱਤਰੋ, ਜਿਹੜੇ ਜਥੇਬੰਦ ਲੋਕ ਨੇ ਚਾਹੇ ਉਹ ਕਿਸੇ ਵੀ ਜਥੇਬੰਦੀ 'ਚ ਕੰਮ ਕਰਦੇ ਆ, ਉਹਨਾਂ ਦੇ ਭੁਲੇਖੇ ਨਿਕਲੇ ਹੋਏ ਆ ਵੀ ਚਾਹੇ ਤੱਕੜੀ ਹੈ, ਚਾਹੇ ਪੰਜਾ, ਚਾਹੇ ਸਿਮਰਜੀਤ ਮਾਨ ਦਾ ਗੱਡਾ, ਚਾਹੇ ਤੀਰ ਕਮਾਨ ਹੈ, ਚਾਹੇ ਦਾਤੀ ਹਥੌੜਾ, ਚਾਹੇ ਝਾੜੂ ਹੈ, ਇਹ ਸਾਰੇ ਲੁਟੇਰੇ ਇਕੱਠੇ ਆ। ਇਹ ਟੋਟਾਂ ਦੇ ਯਾਰ, ਅੰਗਰੇਜ਼ਾਂ ਦੇ ਟੋਟ ਇਹ। ਇਹਨਾਂ ਦੇ ਬੁਰਕੇ ਪਾਏ ਹੋਏ ਨੇ ਵੀ ਮੈਂ ਪੰਥਕ ਆਗੂ ਆ ਜੀ, ਮੈਂ ਕਿਸਾਨਾਂ ਦਾ ਮਸੀਹਾ, ਮੈਂ ਮਜ਼ਦੂਰਾਂ ਦਾ ਆਗੂ ਆ। ਇਹ ਲੁਟੇਰੇ ਇਕੱਠੇ ਆ ਵੀਰੋ। ਸਾਡੀਆਂ ਜੇਬਾਂ 'ਚ ਵੀ ਭੱਠਲਾਂ ਪਾਈਆਂ ਹੋਈਆਂ ਸੀ। ਮੈਂ ਖੜਾ ਤੁਹਾਡੇ ਕੋਲੇ। ਸਾਡੇ ਕੁਝ ਪਿੰਡ ਦੇ ਵਿੱਚ ਤੱਕੜੀ ਪਾਈ ਹੋਈ ਸੀ ਜੇਬਾਂ ਦੇ ਵਿੱਚ ਲੋਕਾਂ ਨੇ। ਜਦੋਂ ਦੋ ਹਜ਼ਾਰ ਛੇ ਦਾ ਹੱਲਾ, ਦੋ ਹਜ਼ਾਰ ਪੰਜ ਦਾ ਹੱਲਾ, ਪ੍ਰਾਈਵੇਟ ਕੰਪਨੀਆਂ ਨੂੰ ਦਿੱਤਾ ਅਧਿਕਾਰ ਖੋਹਣ ਦਾ ਕੈਪਟਨ ਦੀ ਸਰਕਾਰ ਨੇ, ਤਾਂ ਬਾਦਲ ਕਹਿੰਦੇ ਰੈਲੀ ਕੀਤੀ ਪ੍ਰਕਾਸ਼ ਸਿੰਘ ਬਾਦਲ ਨੇ ਅਕਾਲੀ ਦਲ ਬਚਾਉਣ ਦੀ। ਬਰਨਾਲੇ ਦੇ ਵਿੱਚ ਤਿੰਨ ਪਿੰਡਾਂ ਨੇ ਬਾਈਕਾਟ ਕੀਤਾ ਵੀ ਅਕਾਲੀ ਦਲ ਬਚਾਓ ਰੈਲੀ ਹੈ, ਇਹ ਜ਼ਮੀਨ ਬਚਾਓ ਰੈਲੀ ਨਹੀਂ ਹੈਗੀ ਮਿੱਤਰੋ। ਸੋ ਭਰਾਵੋ, ਇਹ ਭੁਲੇਖਾ ਨਿਕਲਿਆ ਵਾ। ਜਦੋਂ ਦੋ ਹਜ਼ਾਰ ਛੇ ਦੇ ਵਿੱਚ ਦੋ ਸਾਲ ਸੰਘਰਸ਼ ਚੱਲਿਆ, ਉਧਰ ਪੱਛਮੀ ਬੰਗਾਲ ਦੇ ਵਿੱਚ ਸੰਗਰੂਰ ਦੇ ਵਿੱਚ ਚੱਲਿਆ, ਇੱਧਰ ਸੰਗਰੂਰ ਜ਼ਿਲ੍ਹੇ ਦੇ ਫਤਿਹਗੜ੍ਹ ਛੰਨਾ ਢੋਲਾ ਸੰਘਰਸ਼ ਚੱਲਿਆ। ਜ਼ਮੀਨਾਂ ਖੋਹਣ ਵਾਲਾ ਹਮਲਾ, ਤਾਂ ਜਿਹੜੀਆਂ ਜਥੇਬੰਦੀਆਂ ਲੜਨ ਵਾਲੀਆਂ ਸੀ, ਜਿਨ੍ਹਾਂ ਨੂੰ ਸਮਝ ਸੀ, ਉਹ ਭਰਾਵੋ ਜਿੰਨੀ ਤਾਕਤ ਨਾਲ ਆਪਣੇ ਪਿੱਤ ਨਾਲ ਜ਼ਮੀਨਾਂ ਨੂੰ ਬਚਾਉਣ ਖਾਤਰ ਜੰਗ ਦੇ ਮੈਦਾਨ ਚ ਆਈਆਂ। ਭੁਲੇਖਾ ਨਿਕਲਿਆ ਭਰਾਵੋ, ਚੋਣਾਂ ਲੜਨ ਵਾਲੇ ਅਕਾਲੀ ਦਲ ਵਾਲੇ ਕੋਈ ਨਹੀਂ ਆਇਆ। ਉਹ ਲੋਕ ਆਏ ਨੇ ਜਿਨ੍ਹਾਂ ਨੂੰ ਪਤਾ ਸੀ ਵੀ ਜ਼ਮੀਨਾਂ ਤੇ ਹਮਲਾ। ਸੋ ਲਗਾਤਾਰ ਲੱਗੇ ਹੋਏ ਆ। ਮੁੜ ਕੇ ਸਾਡੇ ਜਿਹੜੇ ਆਗੂ ਸੀ, ਉਹਨਾਂ ਨੇ ਤੱਕੜੀ ਕੱਢ ਕੇ ਸਿੱਟੀ ਜੇਬ ਚੋਂ। ਮੈਂ ਆਪਦੀ ਜੇਬ ਚੋਂ, ਆਹ ਜਿੰਦਰ ਕੌਰ ਭੱਠਲ ਦਾ ਪਿੰਡ ਹੈ, ਅਸੀਂ ਕਹਿੰਦੇ ਹੁੰਦੇ ਸਾਡੀ ਭੂਆ ਬਹੁਤ ਸਿਆਣੀ ਹੈ। ਕੋਈ ਕਹਿੰਦਾ ਸੀ ਬਾਬਾ ਟੇਕ ਸਾਡਾ ਬਾਬਾ, ਕੋਈ ਕਹਿੰਦਾ ਸਾਡਾ ਮਾਮਾ ਲੱਗਦਾ ਗੋਬਿੰਦ ਲੌਂਗੋਵਾਲ, ਸਰਜੀਤ ਸਿੰਘ ਬਰਨਾਲਾ ਸਾਡੇ ਢਾਲੀ ਵਾਲਾ ਦਾ ਮੁੰਡਾ ਸਾਡੀ ਹਿਮਾਇਤ ਕਰੂਗਾ। ਕੋਈ ਲੁਟੇਰਾ ਨਹੀਂ ਆਇਆ ਮਿੱਤਰੋ, ਕੋਈ ਲੁਟੇਰਾ ਨਹੀਂ ਆਇਆ। ਆਪਦੀਆਂ ਵੋਟਾਂ ਖਾਤਰ ਆਏ ਨੇ। ਜੇ ਸਿਮਰਜੀਤ ਮਾਨ ਵੀ ਆਇਆ, ਆਪਦੀਆਂ ਵੋਟਾਂ ਖਾਤਰ ਆਇਆ। ਜਿੱਦੇ ਗੋਲੀਆਂ ਚੱਲ ਗਈਆਂ ਦੋ ਹਜ਼ਾਰ ਛੇ ਦੇ ਵਿੱਚ ਇਕੱਤੀ ਤਰੀਕ ਨੂੰ ਬਹੱਤਰ ਬੰਦੇ ਫੱਟੜ ਹੁੰਦੇ ਆ, ਤਾਂ ਸਿਮਰਜੀਤ ਮਾਨ ਇੱਕ ਪਾਸੇ ਮੋਰੀ ਵਿੱਚ ਦੀ ਲਹਿ ਕੇ ਆਪਦੀ ਦਾੜ੍ਹੀ ਰੰਗੇ ਹੋਏ ਖੂਨ ਨਾਲ ਮਜ਼ਦੂਰਾਂ ਨੇ ਆਪਦੀ ਦਾੜ੍ਹੀ ਨੂੰ ਖੂਨ ਲਾਉਂਦਾ। ਇਹ ਲੁਟੇਰੇ ਮਿੱਤਰੋ, ਤੁਸੀਂ ਭੁਲੇਖੇ ਚੋਂ ਇਹ ਜੇਬਾਂ ਚੋਂ ਕੱਢ ਦਿਓ, ਇਹ ਜੇਬਾਂ ਚੋਂ ਕੱਢ ਦਿਓ, ਇਕੱਠੇ ਹੋ ਜਾਓ, ਹਮਲਾ ਮਾਰ ਲਓ। ਫੇਰ ਉਹ ਭਾਰਤ ਦੀ ਸਰਕਾਰ, ਹਿੰਦੁਸਤਾਨ ਦੀ ਸਰਕਾਰ, ਇਹ ਪੰਜਾਬ ਦੀਆਂ ਪਾਰਟੀਆਂ ਦੇਖੋ ਕਿਵੇਂ ਉੱਡਦੀਆਂ ਨੇ।
ਕਿਵੇਂ ਤੁਹਾਡੇ ਘਰੇ ਖੁਸ਼ੀਆਂ ਆਉਂਦੀਆਂ ਨੇ। ਠੀਕ ਹੈ, ਜੇ ਸਾਡੇ ਜੇਬਾਂ ਦੇ ਵਿੱਚ ਅਕਾਲੀ ਦਲ ਹੈ, ਝਾੜੂ ਹੈ, ਕਾਂਗਰਸ ਹੈ, ਜਿਹਨੇ ਲੋਕ ਲੜ ਰਹੇ ਆ ਉਹ ਲੜ ਹੀ ਰਹੇ ਆ। ਸੋ ਭਰਾ, ਇਹ ਭਗਵੰਤ ਮਾਨ ਨੂੰ ਭੁਲੇਖਾ, ਇਹ ਭੁਲੇਖਾ ਅੱਜ ਥਾਂ ਥਾਂ ਤੇ ਮੋਰਚੇ ਲਾ ਕੇ ਅਣਖੀ ਲੋਕਾਂ ਨੇ, ਸਾਡੀਆਂ ਮਾਵਾਂ ਭੈਣਾਂ ਨੇ, ਮਜ਼ਦੂਰਾਂ ਨੇ, ਸਾਡੇ ਵੀਰ ਫੌਜੀਆਂ ਨੇ, ਮਜ਼ਦੂਰ ਕਿਸਾਨਾਂ ਨੇ, ਉਹ ਭਗਵੰਤ ਮਾਨ ਆਮ ਆਦਮੀ ਪਾਰਟੀ ਦਾ ਭੁਲੇਖਾ ਕਰਤਾ। ਆਹ ਟੱਪਰ ਟੱਪਰ ਕੁਛ ਨਹੀਂ ਹੈਗਾ ਲੋਕਾਂ ਮੂਹਰੇ। ਲੜਾਈਆਂ ਲੜੀਆਂ ਲੋਕਾਂ ਨੇ ਵੱਡੀ ਪੱਧਰ ਦੇ ਉੱਤੇ। ਸੋ ਭਰਾਵੋ, ਭਗਵੰਤ ਮਾਨ ਦੀ ਗੱਲ ਕੀਤੀ ਆ ਤੁਸੀਂ, ਆ ਫੇਸਬੁੱਕ ਤੇ ਸਾਡੀਆਂ ਭੈਣਾਂ ਵੀਡੀਓ ਪਾ ਰਹੀਆਂ ਨੇ, ਕਹਿੰਦੇ ਪਹਿਲੀ ਗੱਲ ਤਾਂ ਚਾਰ ਵਜੇ ਤੋਂ ਬਾਅਦ ਮੀਟਿੰਗ ਨਹੀਂ ਰੱਖਣੀ ਚਾਹੀਦੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨਾਲ। ਬੁਲਾਰਾ ਵੀ ਬੋਲ ਕੇ ਗਿਆ ਇੱਥੇ, ਕਿੰਨੇ ਕਿੰਨੇ ਕਮੈਂਟ ਆ ਰਹੇ ਆ। ਝਾੜੂ ਵਾਲਿਆਂ ਨੂੰ ਭੁਲੇਖਾ, ਇਹ ਭੁਲੇਖਾ ਪਿਛਲੀਆਂ ਸਰਕਾਰਾਂ ਨੂੰ ਵੀ ਸੀ, ਜਦੋਂ ਲੋਕ ਇਹਨਾਂ ਨੂੰ ਘੇਰਨ ਦਾ ਐਲਾਨ ਕਰਦੇ ਆ। ਅਸੀਂ ਛੰਨਾ ਦੇ ਵਿੱਚ ਕੋਈ ਲੀਡਰ ਨਹੀਂ ਸੀ ਬਣਨ ਦਿੱਤਾ। ਠੀਕ ਹੈ, ਕੁਝ ਚਾਰ ਸਵਾਣੇ ਪਿੰਡ ਚ ਲੀਡਰ ਮਾਰੇ ਆ ਵੀ ਸਾਡਾ ਦਰਬਾਰਾ ਗੁਰੂ, ਸਾਡਾ ਪੰਜ ਗਰਾਈਆਂ, ਸਾਡਾ ਫਲਾਨਾ, ਸਾਡਾ ਮੀਤ ਹੇਰ। ਐਤਕੀ ਜਦੋਂ ਮੀਤ ਹੇਰ ਆਇਆ ਸਾਡੇ ਪਿੰਡ ਦੇ ਵਿੱਚ, ਹਾਰੇ ਕੱਢਦੇ ਰਹੇ ਉਹਦੇ ਵਰਕਰ ਵੀ ਵੀਰ ਜੀ ਘੇਰਿਓ ਨਾ। ਭਰਾਵੋ, ਆ ਲੱਗ ਜਾਣਾ ਪਤਾ ਹੁਣ ਮੀਤ ਹੇਰ ਦਾ ਵੀ ਲਾਭ ਗੋਲਾ ਹੀ ਪਤਾ ਲੱਗ ਜਾਣਾ। ਸੋ ਭਰਾਵੋ, ਲੁਟੇਰਿਆਂ ਨੂੰ ਭਾਅ ਦੇਣੀ ਹੈ, ਤੁਹਾਨੂੰ ਇਕੱਠੇ ਹੋਣਾ ਪੈਣਾ, ਸੱਥਾਂ ਦੇ ਵਿੱਚ ਇਹਨਾਂ ਨੂੰ ਸਵਾਲ ਕਰਨੇ ਪੈਣੇ ਆ, ਲਗਾਤਾਰ ਲੜਨਾ ਪੈਣਾ। ਮੀਟਿੰਗ ਤੋਂ ਉੱਠ ਕੇ ਭੱਜਿਆ ਪੰਜਾਬ ਦਾ ਮੁੱਖ ਮੰਤਰੀ। ਪਹਿਲਾ ਇਤਿਹਾਸ ਹੈ ਹਿੰਦੁਸਤਾਨ ਦੇ ਵਿੱਚ ਕੋਈ ਕਹੇ ਕਹੇ ਜਿਹਾ ਮੁੱਖ ਮੰਤਰੀ ਸੀ, ਕੋਈ ਮੀਟਿੰਗ ਤੋਂ ਉੱਠ ਕੇ ਨਹੀਂ ਭੱਜਿਆ ਸੀ। ਜਿਹੜਾ ਕਹਿੰਦਾ ਸੀ ਇੱਥੇ ਥੰਮ ਹਰ ਗਏ, ਇੱਥੇ ਫਲਾਨਾ ਹਰ ਗਿਆ, ਇਹ ਦਿੱਲੀ 'ਚ ਵੀ ਮਾਂਜਿਆ। ਪਰ ਭਰਾਵੋ, ਜਿੱਥੇ ਭਾਜਪਾ ਰਾਜ ਕਰ ਰਹੀ ਹੈ, ਜਿੱਥੇ ਜੇ ਕੋਈ ਹੋਰ ਇੱਥੇ ਰਾਜ ਕਰਦੀ ਪਾਰਟੀ ਹੈ, ਉਹਨਾਂ ਤੋਂ ਆਸ ਨਾ ਰੱਖਿਓ। ਤੁਹਾਨੂੰ ਆਪਦੀਆਂ ਜਥੇਬੰਦੀਆਂ ਝੰਡੇ ਥੱਲੇ ਇਕੱਠੇ ਹੋ ਕੇ ਮਜ਼ਦੂਰਾਂ ਕਿਸਾਨਾਂ ਦੀਆਂ ਉਹਦੀਆਂ ਵਿਉਂਤਬੰਦੀਆਂ ਬਣਾਉਣੀਆਂ ਪੈਣਗੀਆਂ। ਕੋਈ ਆਸ ਨਾ ਰੱਖਿਓ ਉਹਨਾਂ ਵਾਲੀਆਂ ਪਾਰਟੀਆਂ ਦੇ ਉੱਤੇ। ਇੱਥੇ ਸਿਮਰਨਜੀਤ ਮਾਨ ਦਾ ਬੰਦਾ ਬੋਲ ਕੇ ਗਿਆ ਧਨੌਲੇ ਦੇ ਵਿੱਚ, ਧਨਾਨ ਮਾਨ ਕਹਿੰਦਾ ਮੈਨੂੰ ਮੁੱਖ ਮੰਤਰੀ ਬਣਾ ਦਿਓ, ਮੈਂ ਬਾਰੇ ਨਿਆਰੇ ਕਰ ਦੂੰਗਾ। ਉਹ ਤੁਹਾਡੇ ਲਾਣੇ 'ਚ ਵੀ ਇਹ ਮਾਨ, ਜੇ ਤੂੰ ਆ ਗਿਆ ਫਿਰ ਕੀ ਲੱਲਰ ਲਾ ਦੇਂਗੇ ਤੁਸੀਂ? ਜਿਹੜੀਆਂ ਪਹਿਲਾਂ ਕੁਛ ਕੀਤਾ ਉਹਨਾਂ ਨੇ ਕਰਨਾ ਭਰਾਵੋ। ਇਸ ਕਰਕੇ ਜਿੰਨੀਆਂ ਸਿਆਸੀ ਪਾਰਟੀਆਂ ਉਹ ਸਾਰੀਆਂ ਜ਼ਿੰਮੇਵਾਰ ਹੈ, ਚਾਹੇ ਉਹ ਕਾਲੇ ਪੀਲੀਆ ਹੋਵੇ, ਚਾਹੇ ਕੈਂਸਰ ਹੋਵੇ, ਚਾਹੇ ਜ਼ਮੀਨਾਂ ਖੋਹਣ ਦਾ ਹਮਲਾ ਹੋਵੇ, ਥਾਂ ਥਾਂ ਤੇ ਹਮਲੇ ਹੋਏ ਆ। ਜੇ ਮੈਂ ਆਪਣੀ ਜਥੇਬੰਦੀ ਦੀ ਗੱਲ ਕਰ ਲਾਂ, ਪਿਛਲੇ ਦਿਨਾਂ ਦੇ ਵਿੱਚ ਇਹਨਾਂ ਨੇ ਦੁੱਲੇ ਵਾਲੇ ਦੇ ਵਿੱਚ ਤਿੰਨ ਪਿੰਡਾਂ ਦੀ ਜ਼ਮੀਨ ਖੋਹਣ ਦਾ ਹਮਲਾ ਲਿਆਂਦਾ ਭਾਰਤ ਮਾਲਾ ਵਾਲਾ, ਚੱਕ ਨਹੀਂ ਚੱਕਿਆ ਸੀ ਲੋਕਾਂ ਨੇ, ਕੱਫਣ ਬੰਨ੍ਹ ਕੇ ਸਿਰ ਦੇ ਉੱਤੇ ਭਗਵੰਤ ਮਾਨ ਦੀ ਪੁਲਿਸ ਨਾਲ ਟੱਕਰਾਂ ਲਿੱਤੀਆਂ, ਪੁਲਿਸ ਵੀ ਜ਼ਖਮੀ ਹੋਈ ਹੈ ਤੇ ਉੱਥੇ ਮਜ਼ਦੂਰ ਤੇ ਸਾਡੀਆਂ ਕਿਸਾਨ ਔਰਤਾਂ, ਸਾਡੀਆਂ ਭੈਣਾਂ ਜ਼ਖਮੀ ਹੋਏ ਆ। ਭਗਵੰਤ ਮਾਨ ਦੀ ਸਰਕਾਰ ਨੂੰ ਪਿੱਛੇ ਮੁੜਨਾ ਪਿਆ। ਇਹ ਕਹਿੰਦਾ ਪਾਈਪਲਾਈਨ ਖਾਤਰ ਧਰਨਾ ਲਾ ਲੈਂਦੇ ਆ, ਇਹ ਕਹਿੰਦਾ।
ਜ਼ਮੀਨਾਂ ਬਚਾਉਣ ਖਾਤਰ ਧਰਨੇ ਲਾ ਲੈਂਦੇ ਆ। ਭਗਵੰਤ ਮਾਨ ਦੀ ਇਹ ਟਵੀਟ ਆ ਤਾਜੀ। ਭਰਾਵਾ, ਲੇਲੇਵਾਲ ਦੇ ਵਿੱਚ ਭਰਮ ਪਾਇਆ ਸੀ ਭਗਵੰਤ ਮਾਨ ਦੀ ਸਰਕਾਰ ਨੇ, ਚੌਵੀ ਲੱਖ ਮੁੱਲ ਪਾ ਕੇ ਲੋਕਾਂ ਨੂੰ ਦਵਾਉਣਾ ਚਾਹਿਆ ਸੀ। ਲੋਕ ਟੱਕਰੇ ਆ, ਲੋਕ ਲੜੇ ਆ। ਪਿਛਲੇ ਦਿਨਾਂ ਦੇ ਵਿੱਚ ਚੌਵੀ ਗੱਡੀਆਂ ਭੱਜੀਆਂ ਉਗਰਾਹਾਂ ਜਥੇਬੰਦੀ ਦੀਆਂ। ਮਾਨਸਾ ਦੀ ਪੁਲਿਸ ਨੇ ਮੂਹਰੇ ਇੱਕ ਐਸਐਸਪੀ ਐਸਪੀ ਰੈਂਕ ਦਾ ਬੰਦਾ ਲੱਗਿਆ ਹੋਇਆ ਸੀ। ਭਰਾਵੋ, ਜ਼ਖਮੀ ਹੋਏ ਸਾਡੇ ਆਗੂ, ਗੱਡੀਆਂ ਭੰਨੀਆਂ। ਲੇਲਿਆਂ ਦੀ ਧਰਤੀ ਦੇ ਇੱਕ ਵਜੇ ਜਾ ਕੇ ਬਿਗਲ ਵਜਾਇਆ ਵੀ ਭਗਵੰਤ ਮਾਨ ਸਾਹਿਬ ਆ ਗਏ ਲੜਨ ਵਾਲੇ ਲੋਕ, ਤੇ ਪਿੱਛੇ ਹੋਰ ਵੀ ਲੋਕ ਆਉਣਗੇ। ਪਿੱਛੇ ਮੋੜਿਆ ਲੇਲੇ ਦੇ ਵਿੱਚ, ਉਹ ਮਲੇਰਕੋਟਲੇ ਦੇ ਵਿੱਚ ਸਤਾਰਾਂ ਨਾਕੇ ਭੰਨ ਕੇ ਤੇਰੀ ਹਿੱਕ ਤੇ ਬੈਠੇ ਮਿੱਤਰਾ, ਤੇਰੀ ਹਿੱਕ ਤੇ ਬੈਠਾਂਗੇ, ਚੰਡੀਗੜ੍ਹ ਬੈਠਾਂਗੇ, ਸਰਕਾਰ ਨੂੰ ਦੱਸਾਂਗੇ ਕਿਹੜੇ ਭਾਅ ਵਿਕਦੀ ਹੈ। ਤੂੰ ਝਰੇੜੀ ਦੇ ਵਿੱਚ ਭਰਮ ਪਾ ਲਿਆ ਸੀ ਚਾਰ ਵਿੱਘਿਆਂ ਦਾ, ਮੋਰਚਾ ਲਾਇਆ ਲੋਕਾਂ ਨੇ, ਥਾਂ ਥਾਂ ਤੇ ਲੜਿਆ। ਤਲੀਆਂ ਧਰ ਕੇ ਲੜਨਾ ਪੈਣਾ, ਤਲੀਆਂ ਅੱਜ ਧਰ ਲਓ, ਕੱਲ੍ਹ ਨੂੰ ਧਰ ਲਓ, ਆਟਾ ਪੁੱਛ ਕੇ ਆਇਆ ਕਰੋ ਵੀ ਆਇਆ ਤੋਂ ਗੁੰਨਿਆ ਕਰੋ, ਫੇਰ ਦੇਖਾਂਗੇ ਮੋਦੀ ਭਗਵੰਤ ਮਾਨ ਕਿਵੇਂ ਭਰਦੇ ਆ। ਇਹਨਾਂ ਦੇ ਪਿਓ ਦੀ ਰਾਜਧਾਨੀ ਹੈ, ਦੇਖਾਂਗੇ ਆਊਗਾ ਲੋੜ, ਵੜਨ ਨਹੀਂ ਦੇਵਾਂਗੇ ਝਾੜੂ ਵਾਲੇ, ਤੁਹਾਡੇ ਪੈਰਾਂ ਥੱਲੇ ਅੱਗ ਮਚਾਵਾਂਗੇ। ਇਹ ਇਤਿਹਾਸਕਾਰ ਲੋਕ ਨੇ, ਲੜਨ ਵਾਲੇ ਲੋਕ, ਇਹ ਬੰਦਾ ਸਿੰਘ ਬਹਾਦਰ ਦੇ ਵਾਰਸ ਹੈ, ਇਹ ਭਗਤ ਸਿੰਘ ਦੇ ਵਾਰਸ ਹੈ, ਇਹ ਊਧਮ ਸਿੰਘ ਦੇ ਵਾਰਸ ਹੈ, ਉਹ ਲਹਿਰਾਂ ਦੇ ਵਾਰਸ ਹੈ। ਇੱਥੇ ਵੱਡੀਆਂ ਵੱਡੀਆਂ ਗੋਲੀਆਂ ਚਲਾ ਕੇ ਤਖਤੂਪੁਰੇ ਵਰਗੇ, ਚੱਕ ਅਲੀ ਸ਼ੇਰ ਵਰਗੇ ਤੁਸੀਂ ਸਿੱਧੀਆਂ ਗੋਲੀਆਂ ਨਾਲ ਸ਼ਹੀਦ ਕੀਤੇ ਆ, ਤੁਸੀਂ ਲਹਿਰਾਂ ਨੂੰ ਦਬਾ ਨਹੀਂ ਸਕੇ। ਇਸ ਕਰਕੇ ਇਹ ਲਹਿਰਾਂ ਕਿਤੇ ਦਬਦੀਆਂ ਨਹੀਂ। ਇਹ ਭਰਾਵੋ, ਆਪਾਂ ਨੂੰ ਜਿਹੜਾ ਸਿਸਟਮ ਹੈ, ਜੇ ਸੁਧਰਨਾ, ਜੇ ਸੁਧਾਰਨਾ, ਤੁਹਾਨੂੰ ਇਕੱਠੇ ਹੋਣਾ ਪੈਣਾ। ਤੁਹਾਨੂੰ ਸੀਲ ਤਲੀਆਂ ਧਰ ਕੇ ਸਾਡੀਆਂ ਮਾਵਾਂ ਭੈਣਾਂ ਬਰਾਬਰ ਦੀ ਗਿਣਤੀ ਲਾਉਣੀ ਪੈਣੀ ਹੈ। ਮਜ਼ਦੂਰਾਂ ਦੀ, ਜਿਹਨੂੰ ਕਹਿੰਦੇ ਹੋ ਤੁਸੀਂ ਛੋਟੀਆਂ ਜਾਤਾਂ, ਉਹਨਾਂ ਨੂੰ ਨਾਲ ਲਾਉਣਾ ਪੈਣਾ। ਚੰਦ ਭਾਨ ਦੇ ਵਿੱਚ, ਫਰੀਦਕੋਟ ਦੇ ਵਿੱਚ ਭਰਮ ਪਾਇਆ ਇੱਥੋਂ ਦੇ ਐਮਐਲਏ ਨੇ, ਇੱਥੋਂ ਦੇ ਐਸਐਸਪੀਆਂ ਨੇ, ਗੋਡਰੀਆਂ ਹੋਈਆਂ ਭਗਵੰਤ ਮਾਨ। ਮਨਜੀਤ ਜਿਹੜਾ ਸਿੱਧੂ ਹੈ, ਪੱਤਰਕਾਰ ਹੈ, ਉਹ ਤਾਂ ਪਰਚਾ ਰੱਦ ਕਰਨਾ ਪੈ ਗਿਆ ਸਰਕਾਰ ਨੂੰ ਤਿੰਨ ਤਰੀਕ ਨੂੰ। ਇਹ ਲੋਕ ਤਾਕਤ ਮਨਜੀਤ ਧਨੌਰ ਨੂੰ ਭੁਲੇਖਾ ਪਾ ਰਿਹਾ ਸੀ, ਤੁਸੀਂ ਜੇਲ੍ਹ ਦੇ ਵਿੱਚ ਧੱਕ ਕੇ ਉਹ ਲੋਕ ਤਾਕਤ ਨੇ, ਉਹ ਮਨਜੀਤ ਧਨੌਰ ਫਿਰਦਾ, ਜੋਗਿੰਦਰ ਉਗਰਾਹਾਂ ਨੂੰ ਫੜ ਕੇ ਸਾਧੂ ਸਿੰਘ ਤਖਤੂਪੁਰਾ ਨੇ ਕਤਲ ਕਰਕੇ ਉਹ ਲੁਟੇਰੇ, ਤੁਹਾਨੂੰ ਭੁਲੇਖਾ, ਲਹਿਰ ਕਿਤੇ ਦਬੀ ਨਹੀਂ। ਇਹ ਸ਼ਹੀਦਾਂ ਦੀ ਧਰਤੀ ਹੈ, ਇਹ ਗੁਰੂਆਂ ਦੇ ਵਾਰਸ ਹੈ, ਇਹ ਇਨਕਲਾਬੀਆਂ ਦੀ ਜਥੇਬੰਦੀਆਂ ਨੇ, ਲੜਨ ਵਾਲੇ ਲੋਕ ਜੇ ਜੇਲ੍ਹਾਂ ਤੋਂ ਨਹੀਂ ਡਰਦੇ, ਥਾਣੇ ਤੋਂ ਨਹੀਂ ਡਰਦੇ। ਲਗਾਤਾਰ ਤੁਸੀਂ ਛਾਪੇ ਮਾਰੇ ਆ, ਆਗੂਆਂ ਨੂੰ ਗ੍ਰਿਫਤਾਰ ਕੀਤਾ, ਕੋਈ ਗੱਲ ਨਹੀਂ, ਜੇਲ੍ਹਾਂ ਜੂਲਾਂ ਦਾ ਕੋਈ ਡਰ ਨਹੀਂ। ਇਹ ਤੋਂ ਪਹਿਲਾਂ ਭਰਾਵੋ ਵੀਹ ਸਾਲ ਹੋ ਗਏ ਮੈਨੂੰ ਵੀ ਜਥੇਬੰਦੀ 'ਚ ਕੰਮ ਕਰਦਿਆਂ ਨੂੰ, ਤਿੰਨ ਵਾਰੀ ਜੇਲ੍ਹ 'ਚ ਜਾਏ, ਕੋਈ ਪਰਵਾਹ ਨਹੀਂ ਕਿਸੇ ਜੇਲ੍ਹ ਦੀ। ਫੜਨਾ ਹੀ ਛੰਨਾ ਦੇ ਵਿੱਚ ਕੱਲ੍ਹ ਪੰਜ ਘੰਟੇ ਮੋਰਚਾ ਚੱਲਿਆ, ਹੜੇ ਕੱਢ ਕੇ ਛੱਡੇ ਭਰਾਵੋ ਅਧਿਕਾਰੀ। ਤੁਹਾਡੀ ਤਾਕਤ ਹੈ, ਇਹ ਤਾਕਤ ਨੂੰ ਹੋਰ ਉਸਾਰੋ। ਸੈਕਟਰੀ ਸਾਹਿਬ ਖੜੇ ਹੋ ਗਏ, ਧੰਨਵਾਦ। ਲੜਨ ਵਾਲੇ ਲੋਕਾਂ ਦੀ ਜਿੱਤ ਹੁੰਦੀ ਹੈ, ਇਹ ਲੁਟੇਰੇ ਹਾਰਨਗੇ। ਭਗਵੰਤ ਮਾਨ ਕਿਹੜੇ ਬਾਗ ਦੀ ਮੂਲੀ ਹੈ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੰਦਾਬਾਦ, ਜਿੰਦਾਬਾਦ। ਬਹੁਤ ਬਹੁਤ ਧੰਨਵਾਦ ਬਲੌਰ ਸਿੰਘ ਛੰਨਾ ਦਾ, ਜਿਹੜੇ ਧੌਣਾ।